ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਸੋ ਇੱਕ ਵਾਰ ਫਿਰ ਗਲੋਬਲ ਸਟਾਰ Diljit Dosanjh ਦਾ Dil-Luminati Tour ਹੈ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੈ। ਸੋ ਕਾਫੀ ਜਿਹੜੀਆਂ ਡੇਟਸ ਨੇ ਸਾਹਮਣੇ ਆ ਚੁੱਕੀਆਂ ਔਰ ਖੁਸ਼ੀ ਦੀ ਗੱਲ ਇਹ ਆ ਉਹਨਾਂ ਦੇ ਫੈਨਸ ਲਈ, ਔਰ ਇੱਕ ਵੱਡੀ ਗੱਲ ਵੀ ਕਹਿ ਦਈਏ ਕਿ ਉਹਨਾਂ ਦੇ ਜਿੰਨੇ ਕੁ ਸ਼ੋਅ ਉਹਨਾਂ ਨੇ ਜਿਹੜੀਆਂ ਡੇਟਸ ਸਾਹਮਣੇ ਕੀਤੀਆਂ ਨੇ, ਉਹਨਾਂ ਵਿੱਚੋਂ ਅੱਧੇ ਤੋਂ ਜਿਹੜੇ ਵੱਧ ਸ਼ੋਅ ਨੇ ਉਹ ਪਹਿਲਾਂ ਹੀ ਸੋਲਡ ਆਊਟ ਹੋ ਚੁੱਕੇ ਨੇ, ਕਿਉਂਕਿ ਦਿਲਜੀਤ ਜਾਣੇ ਜਾਂਦੇ ਨੇ ਆਪਣੇ ਕੰਸਰਟ ਦੇ ਬਾਰੇ, ਕਿਉਂਕਿ ਉਹ ਕੋਈ ਵੀ ਜਦੋਂ ਕੰਸਰਟ ਕਿਸੇ ਵੀ ਕੰਟਰੀ ਵਿੱਚ ਜਾ ਕੇ ਕਰਦੇ ਨੇ ਤਾਂ ਉਹ ਸੋਲਡ ਆਊਟ ਹੋ ਜਾਂਦਾ ਹੈ। ਤੇ ਕਿਹੜੀਆਂ-ਕਿਹੜੀਆਂ ਤਰੀਕਾਂ ਨੇ ਤੇ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਉਹ ਜਾਣ ਵਾਲੇ ਨੇ, ਉਸ ਤਰੀਕਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ। ਸਭ ਤੋਂ ਪਹਿਲਾਂ ਉੱਨੀ ਸਤੰਬਰ ਨੂੰ ਪੈਰਿਸ ਫਰਾਂਸ ਦੇ ਵਿੱਚ ਜਿਹੜਾ ਸ਼ੋਅ ਹੋਣ ਵਾਲਾ, ਉਹਨਾਂ ਦਾ ਕੰਸਰਟ ਹੋਣ ਵਾਲਾ ਹੈ, ਉਹ ਸੋਲਡ ਆਊਟ ਹੋ ਚੁੱਕਾ ਹੈ। ਉਸ ਤੋਂ ਬਾਅਦ ਬਾਈ ਸਤੰਬਰ ਦੀ ਗੱਲ ਕਰਦੇ ਹਾਂ, ਬਾਈ ਸਤੰਬਰ ਨੂੰ ਯੂਕੇ ਦੇ ਵਿੱਚ ਬਰਮਿੰਘਮ ਦੇ ਵਿੱਚ ਜਿਹੜਾ ਉਹਨਾਂ ਦਾ ਕੰਸਰਟ ਹੋਣ ਵਾਲਾ ਹੈ ਉਹ ਵੀ ਸੋਲਡ ਆਊਟ ਹੋ ਚੁੱਕਾ ਹੈ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਫਿਰ ਯੂਕੇ ਦੇ ਵਿੱਚ ਹੋਏਗਾ, ਹਾਲਾਂਕਿ ਇਹ ਸੋਲਡ ਆਊਟ ਨਹੀਂ ਹੋਇਆ। ਉਸ ਤੋਂ ਬਾਅਦ ਅਠਾਈ ਸਤੰਬਰ ਨੂੰ ਉਹਨਾਂ ਦਾ ਜਿਹੜਾ ਮੈਨਚੈਸਟਰ ਯੂਕੇ ਦੇ ਵਿੱਚ ਜਿਹੜਾ ਕੰਸਰਟ ਹੋਣ ਵਾਲਾ ਉਹ ਵੀ ਸੋਲਡ ਆਊਟ ਹੋ ਚੁੱਕਾ ਹੈ। ਉਸ ਤੋਂ ਬਾਅਦ ਅਕਤੂਬਰ ਦੋ ਨੂੰ ਡਬਲਿਨ ਆਇਰਲੈਂਡ ਦੇ ਵਿੱਚ ਹੋਣ ਵਾਲਾ ਹੈ ਜਿਹੜਾ ਉਹਨਾਂ ਦਾ ਕੰਸਰਟ, ਉਹ ਵੀ ਸੋਲਡ ਆਊਟ ਹੋ ਚੁੱਕਾ ਹੈ। ਉਸ ਤੋਂ ਬਾਅਦ ਫਿਰ ਇੱਕ ਵਾਰ ਲੰਡਨ ਯੂਕੇ ਦੇ ਵਿੱਚ, ਇਹ ਦੱਸ ਦਈਏ ਕਿ ਚਾਰ ਅਤੇ ਪੰਜ ਅਕਤੂਬਰ ਨੂੰ ਲੰਡਨ ਦੇ ਵਿੱਚ ਹੋਣ ਵਾਲਾ ਉਹਨਾਂ ਦਾ ਦੋ ਕੰਸਰਟ ਹੋਣ ਵਾਲੇ ਨੇ, ਦੋਨੇ ਹੀ ਸੋਲਡ ਆਊਟ ਹੋ ਚੁੱਕੇ ਨੇ। ਉਸ ਤੋਂ ਬਾਅਦ ਨੌ ਅਕਤੂਬਰ ਨੂੰ ਜਰਮਨੀ ਦੇ ਵਿੱਚ ਉਹਨਾਂ ਦਾ ਕੰਸਰਟ ਹੋਣ ਵਾਲਾ ਹੈ, ਇਹ ਵੀ ਸੋਲਡ ਆਊਟ ਹੋ ਚੁੱਕਾ ਹੈ। ਉਸ ਤੋਂ ਬਾਅਦ ਗਿਆਰਾਂ ਅਕਤੂਬਰ ਨੀਦਰਲੈਂਡ ਦੇ ਵਿੱਚ ਇਹਨਾਂ ਦਾ ਕੰਸਰਟ ਹੋਣ ਵਾਲਾ ਹੈ, ਉਹ ਵੀ ਸੋਲਡ ਆਊਟ ਹੋ ਚੁੱਕਾ ਹੈ। ਤੇ ਉਸ ਤੋਂ ਬਾਅਦ ਅਖੀਰਲਾ ਜਿਹੜਾ ਕੰਸਰਟ ਹੈ ਉਹਨਾਂ ਦਾ ਪੰਦਰਾਂ ਅਕਤੂਬਰ ਨੂੰ ਹੋਣ ਵਾਲਾ ਮਿਲਾਨ ਦੇ ਵਿੱਚ, ਇਟਲੀ ਦੇ ਵਿੱਚ। ਇਹ ਵੀ ਜਿਹੜਾ ਆ ਹਾਲਾਂਕਿ ਇਹਦੇ ਬਾਰੇ ਕੋਈ ਹਾਲੇ ਨਹੀਂ ਆਇਆ ਕਿ ਸੋਲਡ ਆਊਟ ਹੈ ਜਾਂ ਫਿਰ ਨਹੀਂ। ਸੋ ਕੁੱਲ ਮਿਲਾ ਕੇ ਦੇਖੀਏ ਕਿ ਜਿੰਨੇ ਇਹਨਾਂ ਦੇ ਕੰਸਰਟ ਹੋਣ ਵਾਲੇ ਨੇ ਉਹਨਾਂ ਦੇ ਵਿੱਚੋਂ ਸਿਰਫ ਦੋ ਇਹੋ ਜਿਹੇ ਕੰਸਰਟ ਨੇ ਜਿਹੜੇ ਕਿ ਸੋਲਡ ਆਊਟ ਨਹੀਂ, ਬਾਕੀ ਸਾਰੇ ਦੇ ਸਾਰੇ ਕੰਸਰਟ ਜਿਹੜੇ ਇਹਨਾਂ ਦੇ ਸੋਲਡ ਆਊਟ ਪਹਿਲੋਂ ਹੀ ਹੋ ਚੁੱਕੇ ਨੇ। ਸੋ ਇਸ ਤੋਂ ਬਾਅਦ ਇੱਕ ਖੁਸ਼ਖਬਰੀ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਕਿ ਨਵੰਬਰ ਦੇ ਵਿੱਚ ਨਵੰਬਰ ਦੇ ਵਿੱਚ Diljit Dosanjh ਭਾਰਤ ਆਉਣਗੇ ਔਰ ਭਾਰਤ ਦੇ ਵਿੱਚ ਵੀ ਆਪਣਾ ਇੱਕ ਕਨਸਰਟ ਕਰਨਗੇ। ਹਾਲਾਂਕਿ ਜਿਹੜੀ ਆ ਵੈਨਿਊ ਹੱਲੇ ਕੋਈ ਫਾਈਨਲੀ, ਖਬਰਾਂ ਦੇ ਮੁਤਾਬਕ ਇਹ ਕਹਿ ਰਹੇ ਸੀ ਕਿ ਹੋ ਸਕਦਾ ਹੈ ਦਿੱਲੀ ਦੇ ਵਿੱਚ ਜਾਂ ਫਿਰ ਹੋ ਸਕਦਾ ਜਲੰਧਰ ਦੇ ਵਿੱਚ ਇਹ ਆਪਣਾ ਕਨਸਰਟ ਕਰ ਸਕਦੇ ਨੇ। ਸੋ ਜਿਹਨੂੰ ਜਿਹਨੂੰ ਇੰਤਜ਼ਾਰ ਹੈ Diljit Dosanjh ਦਾ ਕਿ ਉਹ ਭਾਰਤ ਦੇ ਵਿੱਚ ਜਲਦੀ ਆਪਣਾ ਕਨਸਰਟ ਕਰਨ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਨੇ। ਸੋ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।